ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇੱਕ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਮਨਿੰਦਰ ਦੀ ਆ। ਉਹਨਾਂ ਕੋਲੇ ਜੌਬ ਨਹੀਂ ਸੀ। ਕਾਫੀ ਸਮੇਂ ਤੋਂ ਜੌਬ ਲਈ ਟਰਾਈ ਕਰ ਰਹੇ ਸਨ, ਪਰ ਉਹਨਾਂ ਨੂੰ ਜੌਬ ਨਹੀਂ ਸੀ ਮਿਲ ਰਹੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਬਹੁਤ ਅੱਛੀ ਜੌਬ ਦੇ ਨਾਲ ਬਲੈਸ ਕੀਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਸਾਹਿਲ ਦੀ ਆ। ਉਹ ਨਸ਼ਾ ਕਰਦੇ ਸਨ ਔਰ ਘਰ ਵਿੱਚ ਲੜਾਈ ਕਰਦੇ ਸਨ ਔਰ ਫੈਮਿਲੀ ਦੇ ਨਾਲ ਕੁੱਟਮਾਰ ਵੀ ਬਹੁਤ ਜ਼ਿਆਦਾ ਕਰਦੇ ਸਨ। ਉਹਨਾਂ ਦੇ ਪਰਿਵਾਰ ਦੇ ਵੱਲੋਂ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ ਗਿਆ। ਪ੍ਰੇਅਰ ਤੋਂ ਬਾਅਦ ਉਹਨਾਂ ਦਾ ਸੁਭਾਅ ਖੁਦਾ ਨੇ ਬਿਲਕੁਲ ਬਦਲ ਦਿੱਤਾ। ਹੁਣ ਉਹਨਾਂ ਨੇ ਨਸ਼ਾ ਵੀ ਛੱਡ ਦਿੱਤਾ ਅਤੇ ਲੜਾਈ ਕਲੇਸ਼ ਕਰਨਾ ਵੀ ਬਿਲਕੁਲ ਛੱਡ ਚੁੱਕੇ ਹਨ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਬਲਜੀਤ ਕੌਰ ਦੀ ਆ। ਉਹਨਾਂ ਨੂੰ ਬੁਰੇ ਸੁਪਨੇ ਆਉਂਦੇ ਸਨ ਔਰ ਇਸ ਕਰਕੇ ਸਿਸਟਰ ਨੇ ਆਪਣਾ ਨਾਮ ਲਿਖਵਾਇਆ। ਸਿਸਟਰ ਨੇ ਵਿਸ਼ਵਾਸ ਨਾਲ ਪ੍ਰੇਅਰ ਨੂੰ ਰਿਸੀਵ ਕੀਤਾ ਔਰ ਖੁਦਾ ਨੇ ਉਹਨਾਂ ਨੂੰ ਇਸ ਬੁਰੇ ਸੁਪਨਿਆਂ ਦੀ ਸਪਿਰਿਟ ਤੋਂ ਬਿਲਕੁਲ ਫ੍ਰੀ ਔਰ ਆਜ਼ਾਦ ਕੀਤਾ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਰਤ ਦੀ ਗਵਾਹੀ ਸਿਸਟਰ ਗੁਰਮੀਤ ਕੌਰ ਦੀ ਆ। ਉਹਨਾਂ ਨੂੰ ਸ਼ੋਲਡਰ ਪੇਨ ਬਹੁਤ ਜ਼ਿਆਦਾ ਰਹਿੰਦੀ ਸੀ। ਫਾਸਟਿੰਗ ਦੇ ਵਿੱਚ ਉਹਨਾਂ ਨੇ ਦੁਆ ਕੀਤੀ ਤਾਂ ਹੁਣ ਉਹ ਬਿਲਕੁਲ ਠੀਕ ਹੋ ਗਏ ਹਨ। ਉਹਨਾਂ ਦੇ ਬੇਟੇ ਕੋਲੇ ਕੋਈ ਕੰਮ ਨਹੀਂ ਸੀ ਔਰ ਉਹਨਾਂ ਨੂੰ ਫਾਸਟਿੰਗ ਦੇ ਵਿੱਚ ਇੱਕ ਨਵੇਂ ਕਾਰੋਬਾਰ ਨਾਲ ਖੁਦਾ ਨੇ ਬਲੈਸ ਕੀਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਵਿਵਸਥਾ ਸਾਰ ਸੱਤ ਉਹਦੀ ਨੌਂ ਤੋਂ ਲੈ ਕੇ ਗਿਆਰਾਂ ਨੰਬਰ ਆਇਤ ਤੱਕ।
ਜਾਣ ਲਓ ਕਿ ਯਹੋਵਾ ਤੁਹਾਡਾ ਪਰਮੇਸ਼ਰ ਹੀ ਪਰਮੇਸ਼ਰ ਹੈ। ਉਹ ਆਪਣੇ ਵਚਨ ਦਾ ਪੱਕਾ ਪਰਮੇਸ਼ਰ ਹੈ ਅਤੇ ਨੇਮ ਦੀ ਪਾਲਣਾ ਕਰਨ ਵਾਲਾ ਹੈ ਅਤੇ ਹਜ਼ਾਰਾਂ ਪੀੜ੍ਹੀਆਂ ਤੱਕ ਉਹਨਾਂ ਉੱਤੇ ਦਇਆ ਕਰਦਾ ਹੈ ਜਿਹੜੇ ਉਸ ਦੇ ਨਾਲ ਪ੍ਰੇਮ ਕਰਦੇ ਅਤੇ ਉਸ ਦੇ ਹੁਕਮਾਂ ਨੂੰ ਮੰਨਦੇ ਹਨ। ਉਹ ਆਪਣੇ ਵੈਰੀਆਂ ਦੇ ਵੇਖਦਿਆਂ ਹੀ ਉਹਨਾਂ ਦਾ ਨਾਸ਼ ਕਰਕੇ ਬਦਲਾ ਦਿੰਦਾ ਹੈ ਅਤੇ ਉਹ ਆਪਣੇ ਵੈਰੀਆਂ ਵਿਖੇ ਢਿੱਲ ਨਾ ਲਾਵੇਗਾ, ਪਰ ਉਹਨਾਂ ਦੇ ਵੇਖਦਿਆਂ ਵੇਖਦਿਆਂ ਹੀ ਉਹਨਾਂ ਨੂੰ ਬਦਲਾ ਦੇਵੇਗਾ। ਇਸ ਲਈ ਤੁਸੀਂ ਉਸ ਹੁਕਮਨਾਮੇ, ਵਿਧੀਆਂ ਅਤੇ ਕਾਨੂੰਨਾਂ ਦੀ, ਜਿਹੜੇ ਮੈਂ ਅੱਜ ਤੁਹਾਨੂੰ ਦੱਸਦਾ ਹਾਂ, ਪੂਰੇ ਕਰਕੇ ਪਾਲਣਾ ਕਰੋ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਹੈ? ਕਲਾਮ 'ਚ ਲਿਖਿਆ ਕਿ ਤੁਸੀਂ ਮੇਰੇ ਹੁਕਮ ਅਤੇ ਮੇਰੀਆਂ ਵਿਧੀਆਂ ਦੀ ਪਾਲਣਾ ਕਰੋ। ਕਹਿੰਦਾ ਕਿਉਂ ਜੋ ਮੈਂ ਤੁਹਾਨੂੰ ਦੱਸਦਾ ਹਾਂ ਕਿ ਯਹੋਵਾ ਕੱਲਾ ਹੀ ਪਰਮੇਸ਼ਰ ਹੈ, ਯਹੋਵਾ ਹੀ ਪਰਮੇਸ਼ਰ ਹੈ, ਉਹਦੇ ਬਿਨਾਂ ਕੋਈ ਪਰਮੇਸ਼ਰ ਨਹੀਂ ਹੈ। ਐਸਾ ਕੋਈ ਨਹੀਂ ਹੈ ਜਿਹੜਾ ਯਹੋਵਾ ਸਾਡੇ ਪਰਮੇਸ਼ਰ ਤੋਂ ਬਿਨਾਂ ਕੋਈ ਉੱਚੀ ਪਦਵੀ ਤੇ ਹੋਵੇ ਜਾਂ ਸਬ ਪੋਜੀਸ਼ਨ ਤੇ ਹੋਵੇ। ਪਰਮੇਸ਼ਰ ਤੋਂ ਬਾਅਦ ਯੀਸ਼ੂ ਮਸੀਹ ਆ ਔਰ ਉਸ ਤੋਂ ਬਾਅਦ ਪਵਿੱਤਰ ਆਤਮਾ ਆ ਔਰ ਇਹਨਾਂ ਤਿੰਨਾਂ ਤੋਂ ਬਾਅਦ ਪਰਮੇਸ਼ਰ ਦੇ ਦੂਤ ਆਉਂਦੇ ਨੇ ਔਰ ਉਸ ਤੋਂ ਬਾਅਦ ਅਸੀਂ ਇਨਸਾਨ ਹੈਗੇ ਆ। ਪਰ ਸਾਡੇ ਵਿੱਚੋਂ ਨਾ ਕੋਈ ਪਰਮੇਸ਼ਰ ਹੈ, ਨਾ ਦੂਤਾਂ ਵਿੱਚੋਂ ਕੋਈ ਪਰਮੇਸ਼ਰ ਹੈ, ਪਰ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਹੀ ਹੈ ਜੋ ਮਹਿਮਾ ਦੇ ਯੋਗ ਆ। ਕਿਉਂਕਿ ਕਲਾਮ 'ਚ ਲਿਖਿਆ ਕਿ ਜਿਹੜਾ ਪਵਿੱਤਰ ਆਤਮਾ ਦੇ ਵਿਰੁੱਧ ਕੁਫਰ ਬਕੇਗਾ, ਉਹ ਬਖਸ਼ਿਆ ਨਹੀਂ ਜਾਵੇਗਾ। ਜਿਹੜਾ ਪੁੱਤਰ ਦਾ ਆਦਰ ਨਹੀਂ ਕਰੇਗਾ, ਉਹ ਪਿਤਾ ਤੋਂ ਉਹਦੇ ਕ੍ਰੋਧ ਦਾ ਹਿੱਸੇਦਾਰ ਹੋਵੇਗਾ। ਜਿਹੜਾ ਪੁੱਤਰ ਦਾ ਆਦਰ ਕਰੇਗਾ, ਉਹ ਪਿਤਾ ਦੀ ਨਿਗਾਹ ਵਿੱਚ ਆਦਰ ਮਹਿਮਾ ਦੇ ਯੋਗ ਹੋਵੇਗਾ। ਭਾਵ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਆਦਰ, ਮਹਿਮਾ, ਜਲਾਲ ਦੇ ਯੋਗ ਹੈ ਤੇ ਇਹੀ ਉਹਨਾਂ ਦੇ ਪਾਤਸ਼ਾਹ ਨੇ। ਪਰ ਕੋਈ ਮਨੁੱਖ ਨਹੀਂ, ਕੋਈ ਇਨਸਾਨ ਨਹੀਂ, ਕੋਈ ਐਸੀ ਧਰਤੀ ਤੇ ਤਾਕਤ ਨਹੀਂ ਜੋ ਯਹੋਵਾ ਸਾਡੇ ਪਰਮੇਸ਼ਰ ਤੋਂ ਬਾਹਰ ਹੋਵੇ ਜਾਂ ਬਾਅਦ ਹੋਵੇ ਜਾਂ ਉਹਦੇ ਤੋਂ ਅਲੱਗ ਹੋਵੇ ਜਾਂ ਇੱਕ ਵੱਖਰੀ ਦੁਨੀਆ ਹੋਵੇ। ਪੂਰੀ ਸ੍ਰਿਸ਼ਟੀ, ਪੂਰੀ ਕਾਇਨਾਤ ਯਹੋਵਾ ਸਾਡੇ ਪਰਮੇਸ਼ਰ ਦੇ ਅੰਡਰ ਆ ਔਰ ਪੂਰੀ ਕਾਇਨਾਤ ਦਾ, ਧਰਤੀ ਅਤੇ ਆਕਾਸ਼, ਪੂਰੀ ਕਾਇਨਾਤ ਦਾ ਇੱਕੋ ਇੱਕ ਪਰਮੇਸ਼ਰ ਯਹੋਵਾ ਪਰਮੇਸ਼ਰ ਆ। ਔਰ ਕਹਿੰਦਾ ਉਹਦਾ ਵਚਨ ਪੱਕਾ ਆ, ਉਹਦੇ ਨੇਮ ਦੀ ਪਾਲਣਾ ਕਰਨ ਵਾਲੇ ਕਹਿੰਦਾ ਹਜ਼ਾਰਾਂ ਪੀੜ੍ਹੀਆਂ ਤੱਕ ਦਇਆ ਨੂੰ ਪ੍ਰਾਪਤ ਕਰਦੇ ਆ। ਹੁਣ ਅਗਰ ਅਸੀਂ ਪਾਲਣਾ ਕਰਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਖੁਦਾ ਦੇ ਵਿੱਚ ਬਲੈਸਡ ਹੋਣਗੀਆਂ। ਅਗਰ ਅਸੀਂ ਅਨਾਗਿਆਕਾਰੀ ਕਰਾਂਗੇ ਤਾਂ ਆਉਣ ਵਾਲੀ ਪੀੜ੍ਹੀ ਵੀ ਅਨਾਗਿਆਕਾਰ ਹੋਵੇਗੀ। ਅੱਜ ਅਸੀਂ ਖੁਦਾ ਨੂੰ ਪ੍ਰਾਪਤ ਕਰ ਲਿਆ ਆ, ਹੁਣ ਅਸੀਂ ਬੌਰਨ ਕ੍ਰਿਸਚਨ ਨਹੀਂ ਸੀ, ਪਰ ਬਹੁਤ ਸਾਰੇ ਜਿਹੜੇ ਬੌਰਨ ਕ੍ਰਿਸਚਨ ਸੀ। ਹੁਣ ਜਿਹੜੇ ਬੌਰਨ ਕ੍ਰਿਸਚਨ ਆ, ਉਹਨਾਂ ਨੂੰ ਕ੍ਰਿਸਚੀਅਨਿਟੀ ਦਾ ਅਸਲੀ ਮੀਨਿੰਗ ਨਹੀਂ ਪਤਾ, ਉਹਨਾਂ ਨੂੰ ਪਰਮੇਸ਼ਰ ਦੀ ਕੁਰਬਾਨੀ ਦੀ ਕੋਈ ਖਾਸ ਵੈਲਿਊ ਨਹੀਂ ਹੈ।
ਕਿਉਂਕਿ ਉਹਨਾਂ ਨੂੰ ਸਭ ਕੁਝ ਆਸਾਨੀ ਨਾਲ ਮਿਲ ਗਿਆ। ਉਹਨਾਂ ਦੇ ਪਿਓ ਦਾਦਿਆਂ ਨੇ ਦੁੱਖ ਉਠਾ ਲਏ ਉਹਨਾਂ ਲਈ ਔਰ ਉਹਨਾਂ ਨੂੰ ਸ਼ਾਂਤੀ ਨਾਲ ਸਭ ਕੁਝ ਮਿਲ ਗਿਆ। ਪਰ ਧੰਨ ਉਹ ਲੋਕ ਨੇ ਜਿਹੜੀਆਂ ਜਿਹੜੇ ਲੋਕ ਆਪਣੀਆਂ ਕੌਮਾਂ ਪ੍ਰਤੀ ਫਿਕਰਮੰਦ ਨੇ, ਜਿਹੜੇ ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਦਿੰਦੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਖੁਦਾ ਦੇ ਪ੍ਰੇਮ ਅਤੇ ਉਹਦੇ ਭੈ ਦੇ ਵਿੱਚ ਵਧਾਉਂਦੇ ਆ ਤੇ ਫੈਲਾਉਂਦੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਪੈਰ ਪੈਰ ਤੇ ਸਿਖਾਉਂਦੇ ਨੇ ਯਹੋਵਾ ਆਪਣੇ ਪਰਮੇਸ਼ਰ ਦੇ ਹੁਕਮ ਅਤੇ ਵਿਧੀਆਂ ਨੂੰ। ਅਤੇ ਜਿਹੜੇ ਯਹੋਵਾ ਆਪਣੇ ਪਰਮੇਸ਼ਰ ਦੇ ਹੁਕਮ ਅਤੇ ਵਿਧੀਆਂ ਨੂੰ ਮੰਨਦੇ ਆ, ਯਹੋਵਾ ਸਾਡਾ ਪਰਮੇਸ਼ਰ ਉਹਨਾਂ ਦੇ ਉੱਤੇ ਪੀੜ੍ਹੀਆਂ ਦਰ ਪੀੜ੍ਹੀ ਦਇਆ ਕਰਦਾ ਆ। ਕਲਾਮ 'ਚ ਲਿਖਿਆ, ਜੇ ਤੁਸੀਂ ਯਹੋਵਾ ਦੇ ਹੁਕਮਾਂ ਦੀ ਪਾਲਣਾ ਕਰਦੇ ਹੋ ਤਾਂ ਖੁਦਾ ਤੁਹਾਡੀ ਪੀੜ੍ਹੀਆਂ ਤੇ ਦਇਆ ਕਰੇਗਾ। ਭਾਵ ਦਇਆ ਇੱਦਾਂ ਹੀ ਨਹੀਂ ਹੋ ਜੂਗੀ ਕਿ ਅੱਜ ਅਸੀਂ ਪਾਲਣਾ ਕਰੀ ਜਾਣ ਵਾਲੀ ਹੋਈ ਹੈ ਤੇ ਆਉਣ ਵਾਲੀ ਜਨਰੇਸ਼ਨ ਸਾਡੀ ਨਸ਼ੇ 'ਚ ਹੋਵੇ, ਵਿਭਚਾਰ 'ਚ ਹੋਵੇ, ਪਰ ਖੁਦਾ ਦੀ ਦਇਆ ਉਹਨਾਂ ਤੇ ਹੋ ਜਾਏਗੀ। ਖੁਦਾ ਉਹਨਾਂ ਨੂੰ ਬਾਹਰ ਕੱਢਣ ਲਈ ਐਫਰਟ ਲਊਗਾ, ਪਰ ਬਾਹਰ ਕੱਢਣ ਲਈ ਤਾਂ ਉਹਨਾਂ ਲਈ ਵੀ ਐਫਰਟ ਲੈ ਰਿਹਾ ਹੈ ਨਾ ਜਿਹੜੇ ਉਹਨੂੰ ਨਹੀਂ ਵੀ ਜਾਣਦੇ। ਇਸ ਲਈ ਦਇਆ ਅਗਰ ਲੈਣੀ ਆ ਤਾਂ ਦਇਆ ਵਾਲੇ ਕੰਮ ਵੀ ਕਰਨੇ ਪੈਣਗੇ। ਔਰ ਉਹ ਕਿਹੜੇ ਕੰਮ ਹੈ ਕਿ ਖੁਦਾ ਦੇ ਹੁਕਮਾਂ ਦੀ ਪਾਲਣਾ ਕਰੋ ਅਤੇ ਪਰਮੇਸ਼ਰ ਕਹਿੰਦਾ ਆਪਣੇ ਵੈਰੀਆਂ ਦਾ ਨਾਸ਼ ਕਰ ਦਿੰਦਾ ਆ। ਕਹਿੰਦਾ ਜੇ ਤੁਸੀਂ ਉਹਦੇ ਹੁਕਮਾਂ ਦੀ ਪਾਲਣਾ ਨਹੀਂ ਕਰੋਗੇ ਤਾਂ ਖੁਦਾ ਉਹਨਾਂ ਦਾ ਨਾਸ਼ ਕਰੇਗਾ ਜਿਹੜੇ ਉਹਦੇ ਵਿਰੁੱਧ ਖੜ੍ਹੇ ਹੁੰਦੇ ਆ, ਜਿਹੜੇ ਉਹਦੇ ਵੈਰ 'ਚ ਖੜ੍ਹੇ ਹੁੰਦੇ ਆ। ਖੁਦਾ ਉਹਨਾਂ ਨੂੰ ਬਦਲਾ ਦੇਵੇਗਾ, ਉਹਨਾਂ ਨੂੰ ਢਿੱਲ ਨਾ ਲਾਵੇਗਾ, ਉਹਨੂੰ ਛੱਡੇਗਾ ਨਹੀਂ, ਉਹਨੂੰ ਪਾਪ ਵਿੱਚ ਰਹਿਣ ਨਹੀਂ ਦੇਵੇਗਾ, ਬਦਲ ਦੇਵੇਗਾ, ਬਦਲਾ ਲੈ ਲਵੇਗਾ, ਨਾਸ਼ ਕਰ ਦੇਵੇਗਾ, ਭਸਮ ਕਰ ਦੇਵੇਗਾ। ਜੋ ਵੀ ਕਰੇਗਾ ਖੁਦਾ ਦੇ ਵੈਰੀਆਂ ਦੇ ਨਾਲ ਕੀ ਹੋਵੇਗਾ, ਇਹ ਬੜੀ ਦਰਦਨਾਕ ਅਤੇ ਹੈਰਾਨੀਜਨਕ ਚੀਜ਼ ਹੋਊਗੀ। ਪਰ ਧੰਨ ਉਹ ਲੋਕ ਆ ਜਿਹੜੇ ਉਹਦੇ ਹੁਕਮ ਅਤੇ ਉਹਦੇ ਵਿਧੀਆਂ ਦੀ ਪਾਲਣਾ ਕਰ ਲੈਂਦੇ ਆ। ਬਹੁਤ ਸਾਰੇ ਭੈਣ ਭਾਈ ਆ ਜਿਹੜੇ ਹੁਕਮਾਂ ਅਤੇ ਵਿਧੀਆਂ ਦੇ ਨੇੜੇ ਵੀ ਨਹੀਂ ਲੱਗਦੇ, ਔਰ ਇਹ ਗੱਲ ਸੱਚਾਈ ਆ, ਨੇੜੇ ਵੀ ਨਹੀਂ ਲੱਗਦੇ। ਹੁਕਮ ਤੇ ਵਿਧੀਆਂ ਦੀ ਪਾਲਣਾ ਤਾਂ ਅਸੀਂ ਬਾਅਦ ਚ ਕਰਾਂਗੇ, ਸਾਨੂੰ ਆਹੀ ਨਹੀਂ ਪਤਾ ਹੁਕਮ ਤੇ ਵਿਧੀਆਂ ਹੈ ਕੀ ਆ, ਔਰ ਅਸੀਂ ਪੂਰਿਆਂ ਤਾਂ ਕੀ ਹੀ ਕਰਾਂਗੇ। ਸੱਚਾਈ ਐਸੇ ਬਹੁਤ ਸਾਰੇ ਲੋਕ ਹੈ ਜੋ ਪਰਮੇਸ਼ਰ ਦੇ ਖਿਲਾਫ ਖੜ੍ਹੇ ਹੋ ਜਾਂਦੇ ਆ ਤੇ ਖੁਦਾ ਦੇ ਹੁਕਮ ਅਤੇ ਵਿਧੀਆਂ ਨੂੰ ਤੁੱਛ ਕਰਕੇ ਹੀ ਜਾਣਦੇ ਆ, ਉਸ ਕਦਰ ਨੂੰ ਨਹੀਂ ਪਹਿਚਾਨ ਸਕਦੇ ਜਿਹੜੀ ਕਦਰ ਖੁਦਾ ਨੇ ਸਾਨੂੰ ਕਰਨ ਲਈ ਕਹੀ ਆਪਣੇ ਵਚਨ ਦੀ। ਕਹਿੰਦਾ ਜੇ ਤੁਸੀਂ ਮੇਰੇ ਹੁਕਮ, ਮੇਰੇ ਵਿਧੀਆਂ, ਮੇਰੇ ਕਾਨੂੰਨਾਂ ਦੀ ਪਾਲਣਾ ਕਰੋ ਜੋ ਮੈਂ ਤੁਹਾਨੂੰ ਦੱਸਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਡੀਆਂ ਆਉਣ ਵਾਲੀਆਂ ਹਜ਼ਾਰਾਂ ਪੀੜ੍ਹੀਆਂ ਤੇ ਵੀ ਦਇਆ ਕਰੇਗਾ। ਪਰ ਜੇ ਅਸੀਂ ਆਪਣੇ ਯਹੋਵਾ ਆਪਣੇ ਪਰਮੇਸ਼ਰ ਤੋਂ ਬੇਮੁਖ ਹੋ ਜਾਂਦੇ ਹਾਂ ਔਰ ਉਹਦੇ ਹੁਕਮ ਅਤੇ ਉਹਦੇ ਵਿਧੀਆਂ ਦੀ ਪਾਲਣਾ ਨਹੀਂ ਕਰਦੇ, ਤਾਂ ਫਿਰ ਕ੍ਰੋਧ ਵੀ ਪੀੜ੍ਹੀ ਦਰ ਪੀੜ੍ਹੀ ਆਵੇਗਾ। ਪਰ ਅੱਜ ਅਸੀਂ ਸਿਰਫ ਆਪਣੀਆਂ ਪੀੜ੍ਹੀਆਂ ਦੇ ਲਈ ਆਸ਼ੀਸ਼ਾਂ ਇਕੱਠੀਆਂ ਕਰ ਰਹੇ ਹਾਂ, ਪਰ ਆਪਣੀਆਂ ਪੀੜ੍ਹੀਆਂ ਦੇ ਲਈ ਗਿਆਨ ਨਹੀਂ ਇਕੱਠਾ ਕਰ ਰਹੇ। ਆਪਣੀਆਂ ਪੀੜ੍ਹੀਆਂ ਨੂੰ ਹੋਰਾਂ ਦੇ ਅੱਗੇ ਲੈ ਲੈ ਜਾਂਦੇ ਹਾਂ ਕਿ ਕੋਈ ਇਹਨਾਂ ਲਈ ਦੁਆ ਕਰੇ, ਪਰ ਆਪਣੀ ਪੀੜ੍ਹੀ ਨੂੰ ਅੱਜ ਖੁਦ ਦੁਆ ਲਈ ਤਿਆਰ ਨਹੀਂ ਕਰ ਰਹੇ ਹੈਗੇ। ਅਸੀਂ ਬਣੇ ਬਣਾਏ ਰਸਤਿਆਂ 'ਤੇ ਉਹਨਾਂ ਨੂੰ ਤੋਰਨਾ ਚਾਹੁੰਦੇ ਹਾਂ, ਪਰ ਉਹਨਾਂ ਨੂੰ ਉਹ ਰਸਤੇ ਬਣਾਉਣ ਦੇ ਲਈ ਤਿਆਰ ਨਹੀਂ ਕਰ ਰਹੇ। ਤਾਂ ਇੱਕ ਦਿਨ ਐਸਾ ਆਵੇਗਾ ਕਿ ਬਣੇ ਬਣਾਏ ਰਸਤਿਆਂ ਨੂੰ ਵੀ ਉਹ ਨਾਸ਼ ਕਰ ਦੇਣਗੇ, ਕਿਉਂਕਿ ਉਹਨਾਂ ਨੂੰ ਕਦਰ ਨਹੀਂ ਪਤਾ ਕਿ ਉਹ ਰਸਤੇ ਕਿਵੇਂ ਬਣਾਏ ਗਏ ਨੇ। ਇਸ ਲਈ ਯਹੋਵਾ ਆਪਣੇ ਪਰਮੇਸ਼ਰ ਵਿੱਚ ਮਗਨ ਹੋਣ ਤੋਂ ਪਹਿਲਾਂ ਉਹਦੇ ਹੁਕਮ ਅਤੇ ਉਹਦੇ ਵਿਧੀਆਂ ਦੀ ਪਾਲਣਾ ਕਰੋ।
ਕਿਉਂਕਿ ਜਿਹੜਾ ਖੁਦਾ ਦੇ ਵਿੱਚ ਇੱਕ ਅੱਛੀ ਚਾਲ ਚੱਲਦਾ ਆ, ਉਹਦਾ ਇੱਕ ਅੱਛਾ ਮਕਸਦ ਵੀ ਹੋਣਾ ਚਾਹੀਦਾ ਕਿ ਮੈਂ ਤਾਂ ਬਚਿਆ, ਹੁਣ ਮੇਰਾ ਘਰਾਣਾ ਵੀ ਬਚੇ। ਹੁਣ ਆਪਣਾ ਘਰਾਣਾ ਕਿੱਦਾਂ ਬਚੂਗਾ? ਇਹ ਸੋਚ ਕੇ ਖੁਸ਼ ਹੋ ਕੇ ਨਹੀਂ ਕਿ ਖੁਦਾ ਨੇ ਕਿਹਾ ਕਿ ਮੈਂ ਤੁਹਾਡਾ ਘਰਾਣਾ ਬਚਾਵਾਂਗਾ, ਪਰ ਉਹਦੇ ਲਈ ਮਿਹਨਤ ਸਾਨੂੰ ਆਪ ਹੀ ਕਰਨੀ ਪੈਣੀ ਹੈ। ਸਾਨੂੰ ਆਪ ਨੂੰ ਹੀ ਐਫਰਟ ਲੈਣੇ ਪੈਣਗੇ ਕਿ ਅਸੀਂ ਯਹੋਵਾ ਆਪਣੇ ਪਰਮੇਸ਼ਰ ਵਿੱਚ ਇੱਕ ਅੱਛੀ ਲੜਾਈ ਲੜੀਏ, ਇੱਕ ਅੱਛੀ ਮਿਹਨਤ ਕਰੀਏ, ਇੱਕ ਅੱਛੀ ਜੰਗ ਲੜੀਏ ਕਿ ਸਾਡਾ ਖੁਦਾ ਸਾਨੂੰ ਪ੍ਰਸੰਨ ਹੋ ਕੇ ਬੇਹੱਦ ਅਤੇ ਬਹੁਤਾਇਤ ਦੀਆਂ ਆਸ਼ੀਸ਼ਾਂ ਦੇਵੇ, ਪਰ ਸਿਰਫ ਸਾਨੂੰ ਹੀ ਨਹੀਂ ਪਰ ਸਾਡੇ ਪੂਰੇ ਘਰਾਣੇ ਨੂੰ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਖੁਦਾ ਸਾਡੇ ਪੂਰੇ ਘਰਾਣੇ ਨੂੰ ਬਲੈਸਡ ਕਰੇ, ਆਸ਼ੀਸ਼ਿਤ ਕਰੇ, ਬਰਕਤ ਦੇਵੇ, ਮਹਿਮਾ ਦੇਵੇ, ਜਲਾਲ ਖੁਦਾ ਦਾ ਉਤਰੇ ਅਤੇ ਉਹਦੀ ਪਾਤਸ਼ਾਹੀ ਸਾਡੇ ਹਿਰਦੇ ਅੰਦਰ ਵਾਸ ਕਰੇ, ਤਾਂ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਪਰਮੇਸ਼ਰ ਵਿੱਚ ਇੱਕ ਖਰੀ ਚਾਲ ਚੱਲੀਏ। ਔਰ ਉਹ ਖਰੀ ਚਾਲ ਚੱਲਣ ਦਾ ਭਾਵ ਉਹਦੇ ਹੁਕਮ ਅਤੇ ਉਹਦੇ ਵਿਧੀਆਂ ਦੀ ਪਾਲਣਾ ਕਰਨਾ ਹੀ ਹੈ। ਤਾਂ ਉਹ ਸਭ ਮਿਲ ਕੇ ਖੁਦਾ ਦੇ ਹਜ਼ੂਰ ਪਹਿਲੀ ਅਤੇ ਅੰਤਿਮ, ਪਹਿਲੀ ਅਤੇ ਆਖਰੀ ਪੁਕਾਰ ਸਾਡੀ ਇਹੀ ਹੋਣੀ ਚਾਹੀਦੀ ਹੈ ਕਿ ਖੁਦਾ, ਮੈਂ ਤੇਰੇ ਹੁਕਮ, ਤੇਰੇ ਵਿਧੀਆਂ 'ਚ ਆਨੰਦਿਤ ਰਵਾਂ, ਮੈਂ ਤੇਰੇ ਨਾਮ ਨੂੰ ਤੁੱਛ ਨਾ ਜਾਣਾਂ, ਮੈਂ ਤੇਰੇ ਰਾਜ, ਤੇਰੀ ਮਹਿਮਾ ਦੇ ਲਈ ਇਸਤੇਮਾਲ ਕੀਤਾ ਜਾਵਾਂ, ਮੇਰਾ ਘਰਾਣਾ ਤੇਰੇ ਡਰ ਭੈ ਦੇ ਵਿੱਚ ਚੱਲੇ ਅਤੇ ਸਾਡੇ ਖੂਨ ਦੇ ਵਿੱਚ ਤੇਰੀ ਵਫਾਦਾਰੀ ਮਹਿਕ ਉੱਠੇ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਪੂਰੇ ਘਰਾਣਿਆਂ ਦੇ ਬਚਾਓ ਦੇ ਲਈ, ਅੱਜ ਦੀ ਫਾਸਟਿੰਗ ਨੂੰ ਸ਼ੁਰੂ ਕਰਨ ਦੇ ਲਈ ਔਰ ਪੂਰੇ ਪਰਿਵਾਰਾਂ ਦੀ ਬਰਕਤ ਅਤੇ ਆਸ਼ੀਸ਼ ਲਈ ਸਭ ਮਿਲ ਕੇ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਜ਼ਿੰਦਾ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਤੁਸੀਂ ਮਹਿਮਾ ਦੇ ਯੋਗ, ਆਦਰ ਦੇ ਯੋਗ, ਕਿਰਪਾ ਦੇ ਯੋਗ ਔਰ ਅਤਿ ਪਵਿੱਤਰ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਸਾਮਰਥੀ ਪਿਆਰੇ ਪਰਮੇਸ਼ਰ ਹੋ ਖੁਦਾਵੰਦ, ਤੁਸੀਂ ਰਹਿਮ ਕਰਨ ਵਾਲੇ ਸਾਮਰਥੀ ਖੁਦਾਵੰਦ ਹੋ ਪ੍ਰਭੂ ਜੀ। ਤੁਹਾਡੇ ਸਾਮਰਥ, ਤੁਹਾਡੀ ਦਇਆ, ਤੁਹਾਡੀ ਕਿਰਪਾ, ਭਲਾਈ ਭਰਪੂਰੀ ਲਈ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਅਸੀਂ ਸਭ ਮਿਲ ਕੇ ਆਪਣੇ ਪੂਰੇ ਹੀ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦੇ ਪ੍ਰਭੂ ਜੀ। ਤੁਹਾਡੇ ਲਹੂ ਦੇ ਵਸੀਲੇ ਹਰ ਘਰ ਪਰਿਵਾਰ ਨੂੰ ਸ਼ੁੱਧ ਔਰ ਆਸ਼ੀਸ਼ਿਤ ਕਰਦੇ ਖੁਦਾ। ਤੁਹਾਡਾ ਫਜ਼ਲ ਸਾਡੇ ਉੱਤੇ ਚਮਕ ਉੱਠੇ ਖੁਦਾਵੰਦ, ਤੁਹਾਡਾ ਰਹਿਮ ਸਾਡੀਆਂ ਜ਼ਿੰਦਗੀਆਂ ਨੂੰ ਛੋਹੇ ਪਿਤਾ, ਤੁਹਾਡੀ ਕਿਰਪਾ ਸਾਡੇ ਉੱਤੇ ਸਦਾ ਤੋਂ ਲੈ ਕੇ ਸਦਾ ਤੱਕ ਬਣੀ ਰਵੇ ਪਿਆਰੇ ਪ੍ਰਭੂ ਜੀ। ਤੁਹਾਡਾ ਆਤਮਾ, ਤੁਹਾਡਾ ਦਇਆ ਵਾਲਾ ਹੱਥ ਸਦਾ ਤੋਂ ਲੈ ਕੇ ਸਦਾ ਤੱਕ ਸਾਡੀਆਂ ਜ਼ਿੰਦਗੀਆਂ 'ਚ ਉਤਰ ਆਵੇ ਖੁਦਾਵੰਦ। ਅਸੀਂ ਯਹੋਵਾ ਆਪਣੇ ਪਰਮੇਸ਼ਰ 'ਚ ਮਗਨ ਔਰ ਆਨੰਦਿਤ ਹੋਣ ਵਾਲੇ ਹੋ ਜਾਈਏ ਪ੍ਰਭੂ ਜੀ। ਸਾਡੀ ਜਾਨ ਨੂੰ ਪਿਤਾ ਅੱਜ ਤੁਸੀਂ ਤ੍ਰਿਪਤ ਕਰੋ, ਸਾਡੇ ਰੋਗਾਂ ਤੋਂ ਸਾਨੂੰ ਆਜ਼ਾਦ ਕਰੋ, ਆਪਣੀ ਕਿਰਪਾ ਦੇ ਨਾਲ ਸਾਨੂੰ ਬਲੈਸਡ ਕਰੋ ਪਿਆਰੇ ਖੁਦਾਵੰਦ। ਤੁਹਾਡਾ ਦਇਆ, ਕਿਰਪਾ, ਆਸ਼ੀਸ਼ ਵਾਲਾ ਹੱਥ ਸਦਾ ਤੋਂ ਲੈ ਕੇ ਸਦਾ ਤੱਕ ਸਾਡੀਆਂ ਜ਼ਿੰਦਗੀਆਂ 'ਚ ਬਣਿਆ ਰਵੇ, ਰਹਿ ਜਾਵੇ, ਠਹਿਰ ਜਾਵੇ ਖੁਦਾਵੰਦ। ਤੁਹਾਡਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਐ ਮੇਰੇ ਸਾਮਰਥੀ ਜ਼ਿੰਦਾ ਖੁਦਾਵੰਦ, ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਇਸ ਰੋਸ਼ਨ ਦਿਨ ਦੇ ਲਈ ਖੁਦਾ, ਅੱਜ ਦੇ ਇਸ ਅਨਮੋਲ ਵਚਨ ਲਈ ਪ੍ਰਭੂ ਜੀ।
ਅੱਜ ਦਾ ਇਹ ਜੋ ਸੁੰਦਰ ਸੁਨੇਹਾ ਤੁਸੀਂ ਸਾਡੀਆਂ ਜ਼ਿੰਦਗੀਆਂ 'ਚ ਲੈ ਕੇ ਆਏ ਖੁਦਾ, ਕਿ ਤੁਸੀਂ ਮੇਰੇ ਹੁਕਮਾਂ ਅਤੇ ਮੇਰੇ ਵਿਧੀਆਂ ਦੀ ਪਾਲਣਾ ਕਰੋ ਅਤੇ ਬਿਨਾਂ ਤੁਹਾਡੇ ਹੁਕਮਾਂ ਦੇ ਵਿਧੀਆਂ ਦੇ ਅਸੀਂ ਅਧੂਰੇ ਹਾਂ ਖੁਦਾ। ਔਰ ਜਿਵੇਂ ਤੁਹਾਡਾ ਇਹ ਵੀ ਹੁਕਮ ਹੈ ਕਿ ਮੇਰੇ ਹਜ਼ੂਰ ਵਰਤ ਰੱਖੋ ਤੇ ਦੁਆ ਕਰੋ, ਅੱਜ ਜਿੰਨੇ ਵੀ ਭੈਣਾਂ ਭਾਈਆਂ ਨੇ ਇਸ ਹੁਕਮ ਨੂੰ ਪੂਰਿਆਂ ਕੀਤਾ ਪ੍ਰਭੂ ਜੀ, ਅੱਜ ਦੇ ਦਿਨ ਤੁਹਾਡੇ ਹਜ਼ੂਰ ਦੁਆ ਕਰਨ ਵਾਲੇ ਨੇ ਖੁਦਾਵੰਦ, ਫਾਸਟਿੰਗ ਪ੍ਰੇਅਰ ਕਰਨ ਵਾਲੇ ਨੇ। ਔਰ ਅੱਜ ਅਸੀਂ ਖਾਸ ਕਰਕੇ ਫਾਸਟ ਕਰਾਂਗੇ ਉਹਨਾਂ ਭੈਣਾਂ ਭਾਈਆਂ ਲਈ ਜੋ ਮੰਦਬੁੱਧੀ ਨੇ ਖੁਦਾ, ਜਿਨ੍ਹਾਂ ਦੀ ਸੋਚਣ ਸਮਝਣ ਦੀ ਸ਼ਕਤੀ ਆਮ ਲੋਕਾਂ ਵਰਗੀ ਨਹੀਂ ਹੈ। ਐ ਪਿਆਰੇ ਪਰਮੇਸ਼ਰ ਪ੍ਰਭੂ, ਅੱਜ ਖੁਦਾਵੰਦ ਉਹਨਾਂ ਸਾਰਿਆਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਜਿਨ੍ਹਾਂ ਨੂੰ ਸੋਚਣ ਸਮਝਣ ਦੀ ਸ਼ਕਤੀ ਅਤੇ ਬੁੱਧ ਨਹੀਂ ਹੈ ਖੁਦਾ, ਔਰ ਉਹਨਾਂ ਸਾਰਿਆਂ ਨੂੰ ਵੀ ਜੋ ਅੱਜ ਤੁਹਾਡੇ ਹਜ਼ੂਰ ਫਾਸਟ ਕਰਨ ਵਾਲੇ ਨੇ। ਅੱਜ ਅਸੀਂ ਆਪਣੇ ਵਰਤ ਨੂੰ ਸ਼ੁਰੂ ਕਰਦੇ ਹਾਂ ਖੁਦਾ। ਸਾਡੇ ਵਰਤ ਦੇ ਪੂਰੇ ਹੀ ਸਮੇਂ ਤੁਸੀਂ ਸਾਨੂੰ ਸੰਭਾਲ ਕੇ ਰੱਖਣਾ, ਬਚਾ ਕੇ ਰੱਖਣਾ, ਬਖਸ਼ਣਾ ਪਿਤਾ ਪਰਮੇਸ਼ਰ, ਆਪਣੀ ਦਇਆ, ਆਪਣੇ ਰਹਿਮ, ਆਪਣੀ ਕਿਰਪਾ ਦੇ ਨਾਲ। ਐ ਮੇਰੇ ਪਿਆਰੇ ਖੁਦਾਵੰਦ, ਅੱਜ ਅਸੀਂ ਫਾਸਟਿੰਗ ਦੇ ਵਿੱਚ ਜਿੰਨਾ ਵੀ ਘਰਾਂ ਪਰਿਵਾਰਾਂ ਲਈ ਦੁਆ ਕਰੀਏ, ਸਾਰੇ ਹੀ ਘਰ ਪਰਿਵਾਰ ਘਰਾਣੇ ਯੀਸ਼ੂ ਨਾਮ ਦੇ ਵਿੱਚ ਬਰਕਤ ਨੂੰ ਪਾ ਲੈਣ ਖੁਦਾਵੰਦ। ਹਰ ਘਰ ਪਰਿਵਾਰ ਤੇ ਤੁਹਾਡੇ ਰਹਿਮ, ਤੁਹਾਡੇ ਫਜ਼ਲ ਨੂੰ ਮੰਗਦੇ ਆ, ਤੁਹਾਡੀ ਸੱਚੀ ਸ਼ਾਂਤੀ ਅਤੇ ਪ੍ਰੇਮ ਨੂੰ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਦੁਆ ਕਰਦੇ ਉਹਨਾਂ ਸਾਰਿਆਂ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਹਜ਼ੂਰੀ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਪ੍ਰਗਟ ਸਿੰਘ ਲਈ ਪ੍ਰਭੂ ਜੀ, ਜੋ ਵੀ ਉਹ ਮਸ਼ੀਨ ਖਰੀਦਣਾ ਚਾਹੁੰਦੇ ਨੇ ਖੁਦਾ, ਉਹਦੇ ਲੈਣ ਦੇ ਵਿੱਚ ਜੋ ਰੁਕਾਵਟਾਂ ਆ ਰਹੀਆਂ ਨੇ ਉਹਨਾਂ ਰੁਕਾਵਟਾਂ ਨੂੰ ਦੂਰ ਕਰੋ। ਗਗਨਦੀਪ ਲਈ ਦੁਆ ਕਰਦੇ ਖੁਦਾ, ਇਹਨਾਂ ਦੀ ਮੈਰਿਜ ਦੇ ਰਿਸ਼ਤਿਆਂ ਵਿੱਚ ਹੋਣ ਵਾਲੀਆਂ ਸਾਰੀਆਂ ਹੀ ਰੁਕਾਵਟਾਂ ਨੂੰ ਦੂਰ ਕਰਕੇ ਇਹਨਾਂ ਦੇ ਰਿਸ਼ਤੇ ਨੂੰ ਸਫਲਤਾਪੂਰਵਕ ਹੋਣ 'ਚ ਇਹਨਾਂ ਦੀ ਮਦਦ ਕਰੋ। ਰਮਨਦੀਪ ਲਈ ਦੁਆ ਕਰਦੇ ਖੁਦਾ, ਇਹਨਾਂ ਦੀ ਐਡਮਿਸ਼ਨ 'ਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰਕੇ ਇਹਨਾਂ ਦੀ ਐਡਮਿਸ਼ਨ ਹੋਣ 'ਚ ਇਹਨਾਂ ਦੀ ਮਦਦ ਕਰੋ। ਦਲਜੀਤ ਸਿੰਘ ਲਈ ਦੁਆ ਕਰਦੇ ਖੁਦਾ, ਸਫਲਤਾ ਦੇ ਨਵੇਂ-ਨਵੇਂ ਰਸਤਿਆਂ ਨੂੰ ਖੋਲੋ ਪ੍ਰਭੂ ਜੀ, ਹਰ ਇੱਕ ਫੇਲੀਅਰ ਦੇ ਸਪਿਰਿਟ ਤੋਂ ਆਜ਼ਾਦ ਕਰੋ, ਵਚਨ ਪ੍ਰਾਰਥਨਾ ਵਿੱਚ ਵਧਾਓ। ਗੁਰਦੀਪ ਸਿੰਘ ਲਈ ਦੁਆ ਕਰਦੇ ਹਾਂ, ਜੋ ਨਾਨ ਬਲੀਵਰ ਨੇ, ਤੁਹਾਡੇ ਨਾਮ ਦੇ ਵਿਰੋਧੀ ਨੇ, ਆਪਣੇ ਪਰਿਵਾਰ ਨੂੰ ਤੁਹਾਡੇ ਹਜ਼ੂਰ ਉੱਠਣ ਬੈਠਣ ਤੋਂ ਵਿਰੋਧ ਕਰਦੇ ਨੇ, ਸਾਰੀ ਵਿਰੋਧਤਾ ਨੂੰ ਦੂਰ ਕਰਕੇ ਇਹਨਾਂ ਦੇ ਅੰਦਰ ਆਪਣੇ ਵਿਸ਼ਵਾਸ ਨੂੰ ਭਰੋ ਖੁਦਾਵੰਦ। ਤ੍ਰਿਸ਼ਾ ਲਈ ਦੁਆ ਕਰਦੇ ਖੁਦਾ, ਇਹ ਭੈਣ ਜਿਸ ਵੀ ਜਗ੍ਹਾ ਜੌਬ ਕਰਦੇ ਨੇ ਖੁਦਾ, ਜੋ ਉਹਨਾਂ ਨੂੰ ਸੰਡੇ ਦੀ ਛੁੱਟੀ ਨਹੀਂ ਨਹੀਂ ਮਿਲ ਪਾਉਂਦੀ ਖੁਦਾ, ਇਹਨਾਂ ਨੂੰ ਸੰਡੇ ਦੀ ਛੁੱਟੀ ਮਿਲਣ 'ਚ ਇਹਨਾਂ ਦੀ ਮਦਦ ਕਰੋ ਪ੍ਰਭੂ ਜੀ। ਪੂਜਾ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਨੇ ਲੋਨ ਲਿਆ ਖੁਦਾਵੰਦ, ਉਹਦਾ ਅਮਾਉਂਟ ਭਰਨ ਵਿੱਚ ਇਹ ਯੋਗ ਨਹੀਂ ਹਨ ਖੁਦਾਵੰਦ, ਇਹਨਾਂ ਦੀਆਂ ਲੋੜਾਂ ਜ਼ਰੂਰਤਾਂ ਤੁਸੀਂ ਪੂਰੀਆਂ ਕਰੋ, ਇਸ ਲੋਨ ਨੂੰ ਮਾਫ ਹੋਣ 'ਚ ਇਹਨਾਂ ਦੀ ਮਦਦ ਕਰੋ। ਇਸ ਭੈਣ ਨੂੰ ਆਪਣੇ ਵਚਨ ਪ੍ਰਾਰਥਨਾ ਹਜ਼ੂਰੀ ਆਰਾਧਨਾ ਵਿੱਚ ਬਣਾਓ ਖੁਦਾਵੰਦ। ਦੁਆ ਕਰਦੇ ਖੁਦਾਵੰਦ ਤੁਹਾਡੇ ਬੇਟੇ ਰਮਨਦੀਪ ਲਈ ਪ੍ਰਭੂ ਜੀ, ਜੋ ਇਹ ਪ੍ਰਾਰਥਨਾ ਵਿੱਚ ਕਮਜ਼ੋਰ ਪੈ ਰਹੇ ਨੇ ਖੁਦਾਵੰਦ, ਔਰ ਮਿਊਜ਼ਿਕ ਸੁਣਨ ਦੀ ਇਹਨਾਂ ਦੀ ਜੋ ਬੁਰੀ ਆਦਤ ਹੈ, ਇਹਨਾਂ ਨੂੰ ਉਸ ਤੋਂ ਆਜ਼ਾਦ ਕਰਕੇ ਆਪਣੀ ਵਰਸ਼ਿਪ ਵਿੱਚ ਬਣਾਓ ਪਿਤਾ ਜੀ, ਔਰ ਇਹ ਤੁਹਾਡੀ ਆਰਾਧਨਾ, ਤੁਹਾਡੀ ਮਹਿਮਾ ਦੇ ਭਜਨਾਂ ਨੂੰ ਸੁਣਨ ਖੁਦਾਵੰਦ, ਔਰ ਬਹੁਤ ਅੱਛੀ ਰੀਤੀ ਨਾਲ ਤੁਹਾਡੇ ਹਜ਼ੂਰ ਦੁਆ ਪ੍ਰਾਰਥਨਾ ਕਰਨ ਖੁਦਾਵੰਦ। ਇਹਨਾਂ ਦੀਆਂ ਅੱਖਾਂ ਨੂੰ ਬਲੈਸ ਕਰੋ। ਗਗਨਦੀਪ ਲਈ ਦੁਆ ਕਰਦੇ ਜਿਨ੍ਹਾਂ ਦੇ ਸੈੱਲ ਘੱਟ ਨੇ, ਵੀਕਨੈਸ, ਕਮੀ ਘਾਟੀ, ਕਮਜ਼ੋਰੀ ਤੋਂ ਆਜ਼ਾਦ ਕਰੋ ਪਿਤਾ ਪਰਮੇਸ਼ਰ, ਰਹਿਮ ਕਰੋ ਪ੍ਰਭੂ ਜੀ। ਨਵਜੋਤ ਸਿੰਘ ਲਈ ਦੁਆ ਕਰਦੇ, ਕਾਰੋਬਾਰ 'ਚ ਵਾਧਾ ਕਰੋ ਪਿਤਾ, ਪਰਿਵਾਰ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰੋ। ਸਰੋਜ ਲਈ ਦੁਆ ਕਰਦੇ ਹਾਂ, ਹਰ ਇੱਕ ਚਿੰਤਾ, ਬੋਝ, ਡਿਪਰੈਸ਼ਨ, ਪਰੇਸ਼ਾਨੀ ਤੋਂ ਆਜ਼ਾਦ ਕਰੋ, ਹਰ ਸ਼ੈਤਾਨੀ ਹਮਲਿਆਂ ਤੋਂ ਫ੍ਰੀ ਕਰੋ ਪ੍ਰਭੂ ਜੀ। ਨਵਦੀਪ ਸਿੰਘ ਲਈ ਦੁਆ ਕਰਦੇ ਖੁਦਾਵੰਦ, ਚੰਗੀ ਸਿਹਤ ਨਾਲ ਬਲੈਸ ਕਰੋ, ਸਾਰੇ ਰੋਗ ਬਿਮਾਰੀਆਂ ਪਰੇਸ਼ਾਨੀਆਂ ਤੋਂ ਆਜ਼ਾਦ ਕਰੋ। ਗੁਰਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾ, ਜੋ ਆਪਣੇ ਪਰਿਵਾਰ ਤੋਂ ਦੂਰ ਹੋ ਗਏ ਨੇ ਖੁਦਾ, ਆਪਣੀ ਫੈਮਿਲੀ ਨੂੰ ਕਾਲ ਨਹੀਂ ਕਰ ਰਹੇ ਖੁਦਾ, ਇਹਨਾਂ ਦੇ ਮਨ ਨੂੰ ਬਦਲੋ ਤਾਂ ਜੋ ਆਪਣੇ ਪਰਿਵਾਰ ਨਾਲ ਕੰਟੈਕਟ ਕਰਨ ਅਤੇ ਆਪਣੇ ਪਰਿਵਾਰ ਦਾ ਚੰਗਾ ਪ੍ਰਬੰਧ ਕਰਨ ਵਾਲੇ ਹੋ ਜਾਣ ਪ੍ਰਭੂ ਜੀ।
ਪਰਮਜੀਤ ਸਿੰਘ ਲਈ ਦੁਆ ਕਰਦੇ ਹਾਂ। ਹਰ ਇੱਕ ਚਿੰਤਾ, ਬੋਝ, ਪਰੇਸ਼ਾਨੀ ਤੋਂ ਉਹਨਾਂ ਨੂੰ ਆਜ਼ਾਦ ਕਰੋ ਖੁਦਾਵੰਦ, ਹਰ ਇੱਕ ਟੈਨਸ਼ਨ ਤੋਂ ਫ੍ਰੀ ਕਰੋ ਪ੍ਰਭੂ ਜੀ, ਤੁਹਾਡੇ ਆਤਮਾ ਵਸੀਲੇ ਬਰਕਤ ਦਿਓ। ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਖੁਦਾਵੰਦ, ਜਲ ਤੇਲ ਨੂੰ ਬਲੈਸ ਕਰੋ ਖੁਦਾ, ਜ਼ਿੰਦਾ ਲਹੂ ਵਿੱਚ ਬਦਲ ਦਿਓ ਪ੍ਰਭੂ ਜੀ। ਇਹ ਛੁਟਕਾਰੇ ਵਾਲਾ ਲਹੂ ਪਰਿਵਾਰਾਂ ਦੇ ਛੁਟਕਾਰੇ ਦਾ ਕਾਰਨ ਬਣੇ। ਅੱਜ ਜਿੰਨੇ ਭੈਣ ਭਾਈ ਫਾਸਟਿੰਗ ਕਰ ਰਹੇ ਨੇ, ਹਰ ਇੱਕ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਪੂਰੇ ਪਰਿਵਾਰਾਂ ਤੇ ਤੁਹਾਡੀ ਬਰਕਤ ਆਸ਼ੀਸ਼ ਨੂੰ ਰਿਲੀਜ਼ ਕਰਦੇ ਪ੍ਰਭੂ। ਇਸ ਪੂਰੀ ਪ੍ਰਾਰਥਨਾ ਤੁਹਾਡੇ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ।